ਹਾਂਜੀ, P S TET E T T BEd union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਰਹਿਣ ਵਾਲੀ ਹੈ। ਜਿਹੜੇ P S E B ਯਾਨੀ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਜਿਹੜਾ ਬੋਰਡ ਹੈ, ਉਹਦੇ tenth ਤੇ ਪਲੱਸ ਟੂ ਦੇ ਪੇਪਰ ਦੇ ਕੇ ਰਿਜ਼ਲਟ ਦੀ ਵੇਟ ਕਰ ਰਹੇ ਨੇ, ਤਾਂ ਅੱਜ ਦੀ ਵੀਡੀਓ ਉਹਨਾਂ ਲਈ ਖਾਸ ਹੈ। ਅੱਜ ਹਰ ਇੱਕ ਚੀਜ਼ ਦੀ ਜਾਣਕਾਰੀ ਤੁਹਾਨੂੰ ਅਸੀਂ ਦੇ ਦਿਆਂਗੇ ਔਰ ਇਸ ਤੋਂ ਬਾਅਦ ਉਮੀਦ ਹੈ ਕਿ ਇੱਕ ਸੌ ਇੱਕ ਪਰਸੈਂਟ ਜਿਹੜੀ ਹੈ ਇਹ ਜਾਣਕਾਰੀ ਤੁਹਾਡੇ ਲਈ ਜਿਹੜੀ ਹੈ ਕੰਮ ਕਰੂਗੀ, ਕਿਉਂਕਿ ਅੱਜ ਦੀ ਜਾਣਕਾਰੀ ਜੋ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ, ਆਪਾਂ ਪਹਿਲਾਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ, ਪਰ ਉਸ ਵੀਡੀਓ ਦੇ ਵਿੱਚ ਜਿਹੜੀ ਤਰੀਕ ਆਪਾਂ ਦੱਸੀ ਸੀ ਉਹ ਲੇਟ ਹੋਈ। ਉਹ ਲੇਟ ਕਿਉਂ ਹੋਈ? ਕਿਉਂਕਿ ਤੁਹਾਨੂੰ ਵੀ ਪਤਾ ਕਿ ਪਿੱਛੇ ਭਾਰਤ ਔਰ ਪਾਕਿਸਤਾਨ ਦੇ ਵਿੱਚ ਜੰਗ ਦਾ ਜਿਹੜਾ ਮਾਹੌਲ ਬਣਿਆ ਹੋਇਆ ਸੀਗਾ ਔਰ ਜਿਹੜੀ ਤਰੀਕ ਨੂੰ ਨਤੀਜਾ ਘੋਸ਼ਿਤ ਹੋਣਾ ਸੀ, ਉਹਨਾਂ ਦਿਨਾਂ ਦੇ ਵਿੱਚ ਜਿਹੜਾ ਹੈ ਡਿਪਾਰਟਮੈਂਟ ਦੇ ਵਿੱਚ ਜਾਂ ਬੋਰਡ ਦੇ ਵਿੱਚ ਛੁੱਟੀਆਂ ਦਾ ਚੱਲ ਰਹੀਆਂ ਸੀਗੀਆਂ। ਜਿਹੜੇ ਬੋਰਡ ਸੀਗੇ ਉਹਦੇ ਵਿੱਚ ਵਰਕਿੰਗ ਦੇ ਵਿੱਚ ਕੰਮ ਤਾਂ ਹੋ ਰਿਹਾ ਸੀ, ਪਰ ਨਤੀਜਾ ਨਹੀਂ ਘੋਸ਼ਿਤ ਕੀਤਾ ਜਾ ਸਕਦਾ ਸੀ। ਇਹਦੇ ਕਰਕੇ ਜਿਹੜਾ ਹੈ ਲੇਟ ਹੋਇਆ, ਨਹੀਂ ਤਾਂ ਫਸਟ ਵੀਕ ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਜਿਹੜਾ ਉਸ ਦੇ ਵਿੱਚ ਰਿਜ਼ਲਟ ਆ ਜਾਊਗਾ, ਤਾਂ ਉਹ ਰਿਜ਼ਲਟ ਇਸ ਕਰਕੇ ਨਹੀਂ ਆਇਆ ਕਿਉਂਕਿ ਜੰਗ ਦਾ ਮਾਹੌਲ ਸੀ ਔਰ ਉਹਦੇ ਕਰਕੇ ਜਿਹੜਾ ਨਤੀਜਾ ਜਿਹੜਾ ਹੈ ਲੇਟ ਕਰਨਾ ਪੈ ਗਿਆ। ਸੋ ਇਸ ਕਰਕੇ ਅੱਜ ਇੱਕ ਵੀਡੀਓ ਬਣਾ ਕੇ ਤੁਹਾਨੂੰ ਦੁਬਾਰਾ ਸਾਂਝੀ ਕਰ ਰਿਹਾ ਕਿ ਤੁਹਾਨੂੰ ਦੁਬਾਰਾ ਤੋਂ ਕੋਈ ਦਿੱਕਤ ਨਾ ਆਵੇ ਕਿ ਜਿਹੜਾ ਤੁਸੀਂ, ਕਿਉਂਕਿ ਤੁਸੀਂ YouTube ਦੇ ਉੱਪਰ ਸਰਚ ਕਰਦੇ ਹੋ, ਹਰ ਇੱਕ ਸਾਥੀ ਦੇ ਮਨ 'ਚ ਹੁੰਦਾ ਹੈ ਕਿ ਸਾਡਾ ਪੇਪਰ ਦਾ ਰਿਜ਼ਲਟ ਜਲਦੀ ਜਲਦੀ ਆ ਜਾਏ, ਅਸੀਂ ਵੇਖੀਏ ਕਿ ਸਾਡਾ ਕੀ ਬਣਿਆ ਕੀ ਨਹੀਂ ਬਣਿਆ। ਤਾਂ ਇਸ ਕਰਕੇ ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਅੱਜ ਇਸ ਵੀਡੀਓ ਦੇ ਵਿੱਚ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸੋ ਤੁਸੀਂ ਆਪਦਾ ਕੰਮ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ, ਔਰ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਅਪਡੇਟ ਤੁਹਾਡੇ ਨਾਲ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਸੋ ਕੀ ਇਨਫੋਰਮੇਸ਼ਨ ਹੈ ਹੁਣ, ਇਨਫੋਰਮੇਸ਼ਨ ਕੀ ਨਿਕਲ ਕੇ ਆਈ? ਇਨਫੋਰਮੇਸ਼ਨ ਪਹਿਲਾਂ ਵੀ ਇੱਕ ਸੌ ਇੱਕ ਪਰਸੈਂਟ ਵੈਲਿਡ ਸੀਗੀ, ਹੁਣ ਜਿਹੜੀ ਇਨਫੋਰਮੇਸ਼ਨ ਹੈ ਉਸ ਦੇ ਵਿੱਚ ਥੋੜਾ ਜਿਹਾ ਚੇਂਜ ਇਹ ਹੈ ਕਿ ਅੱਜ ਤੇਰਾਂ ਮਈ ਨੂੰ ਇਹ ਵੀਡੀਓ ਬਣ ਰਹੀ ਹੈ, ਕੱਲ ਕੱਲ ਚੌਦਾਂ ਮਈ ਹੈ।
ਠੀਕ ਹੈ ਜੀ। ਹੁਣ ਕਈ ਇਸ ਨੂੰ ਤੇਰਾਂ ਮਈ ਨੂੰ ਅੱਜ ਹੀ ਸੁਣ ਲੈਣਗੇ, ਕਈ ਇਸ ਨੂੰ ਚੌਦਾਂ ਨੂੰ ਵੀ ਸੁਣਨਗੇ, ਕਈ ਇਸ ਨੂੰ ਪੰਦਰਾਂ ਨੂੰ ਵੀ ਸੁਣਨਗੇ, ਠੀਕ ਹੈ। ਤੇਰਾਂ ਮਈ ਨੂੰ ਇਹ ਵੀਡੀਓ ਬਣ ਰਹੀ ਹੈ, ਧਿਆਨ ਦਿਆ ਜੇ। ਕੱਲ੍ਹ ਚੌਦਾਂ ਮਈ, ਮੈਂ ਟਾਈਮ ਵੀ ਮੈਂਸ਼ਨ ਕਰ ਰਿਹਾ, ਤਿੰਨ ਪੀ ਐਮ, ਯਾਨੀ ਕਿ ਦੁਪਹਿਰ ਦੇ ਤਿੰਨ ਵਜੇ ਨਤੀਜਾ ਘੋਸ਼ਿਤ ਹੋਏਗਾ ਟੈਂਥ ਦਾ, ਠੀਕ ਹੈ ਜੀ, ਪਲੱਸ ਟੂ ਦਾ, ਠੀਕ ਹੈ ਜੀ। ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇੱਕ ਦਿਨ ਦੇ ਫਰਕ ਦੇ ਨਾਲ, ਇੱਕ ਜਾਂ ਦੋ ਦਿਨ ਦੇ ਫਰਕ ਦੇ ਨਾਲ ਨਤੀਜਾ ਘੋਸ਼ਿਤ ਹੋਵੇਗਾ। ਜਾਂ ਪਹਿਲਾਂ ਟੈਂਥ ਦਾ ਹੋਏਗਾ ਜਾਂ ਪਹਿਲਾਂ ਪਲੱਸ ਟੂ ਦਾ ਹੋਏਗਾ। ਜੇ ਪਹਿਲਾਂ ਟੈਂਥ ਦਾ ਹੁੰਦਾ ਹੈ, ਠੀਕ ਹੈ, ਤੇਰਾਂ ਨੂੰ ਤੇਰਾਂ ਨੂੰ ਤਾਂ ਚੌਦਾਂ ਜਾਂ ਪੰਦਰਾਂ ਨੂੰ ਪਲੱਸ ਟੂ ਦਾ ਵੀ ਨਤੀਜਾ ਘੋਸ਼ਿਤ ਕਰ ਦਿੱਤਾ ਜਾਊਗਾ। ਹੁਣ ਤੁਸੀਂ ਇਹ ਦੇਖੋਗੇ, ਕੱਲ੍ਹ ਤੁਸੀਂ ਸਰਚ ਕਰੋਗੇ, ਤੁਹਾਨੂੰ ਨਤੀਜਾ ਨਹੀਂ ਮਿਲੂਗਾ। ਕਿਉਂ? ਕਿਉਂਕਿ ਕੱਲ੍ਹ ਸਿਰਫ ਤਿੰਨ ਪੀ ਐਮ ਤੇ ਜਿਹੜੀਆਂ ਫਸਟ ਪੋਜੀਸ਼ਨ ਹੋਏਗੀ ਬੋਰਡ ਵੱਲੋਂ ਉਹ ਦੱਸੀ ਜਾਊਗੀ, ਸੈਕਿੰਡ ਪੋਜੀਸ਼ਨ ਔਰ ਥਰਡ ਪੋਜੀਸ਼ਨ ਪੰਜਾਬ ਦੀ, ਠੀਕ ਹੈ। ਕੱਲ੍ਹ ਸਿਰਫ ਇਹ ਰਿਜ਼ਲਟ ਜਿਹੜਾ ਹੈ ਤੁਹਾਨੂੰ ਤਿੰਨ ਵਜੇ ਤੋਂ ਬਾਅਦ ਦੇਖਣ ਨੂੰ ਮਿਲੂਗਾ। ਬੋਰਡ ਦੀ ਸਾਈਟ ਕਿਹੜੀ ਹੈ? P S E B dot A C dot in ਦੇ ਉੱਪਰ ਤੁਸੀਂ ਆਪਦਾ ਨਤੀਜਾ ਦੇਖ ਸਕਦੇ ਹੋ। ਜਿਹੜੀਆਂ ਫਸਟ, ਥਰਡ, ਸੈਕਿੰਡ ਪੋਜੀਸ਼ਨਾਂ ਹੋਣਗੀਆਂ, ਉਹ ਤੁਹਾਨੂੰ ਕੱਲ੍ਹ ਤਿੰਨ ਵਜੇ ਜਿਹੜਾ P S E B dot A C dot in ਦੇ ਉੱਪਰ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸੋ ਇਹ ਇਨਫੋਰਮੇਸ਼ਨ ਸਾਨੂੰ ਬੜੇ ਸਾਡੇ ਜਿਹੜੇ ਨਜ਼ਦੀਕੀ ਸੋਰਸ ਤੋਂ ਮਿਲੀ ਹੈ, ਤਾਂ ਤੁਹਾਡੇ ਨਾਲ ਅਸੀਂ ਵੀਡੀਓ ਦੇ ਵਿੱਚ ਸਾਂਝਾ ਕਰ ਰਹੇ ਹਾਂ, ਕਿਉਂਕਿ ਅਸੀਂ ਕੋਈ ਵੀ ਇਨਫੋਰਮੇਸ਼ਨ ਜੋ ਸਾਡੇ ਕੋਲ ਹੁੰਦੀ ਹੈ, ਅਸੀਂ ਉਸ ਨੂੰ ਪਹਿਲਾਂ ਜਾਣਦੇ ਹਾਂ, ਪਛਾਣਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਉਸ ਦੇ ਉੱਪਰ ਵੀਡੀਓ ਬਣਾਉਂਦੇ ਹਾਂ। ਸੋ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ ਕਿ ਤੁਹਾਡੇ ਤੱਕ ਕੋਈ ਇਨਫੋਰਮੇਸ਼ਨ ਪਹੁੰਚਾਈ ਜਾਵੇ। ਸੋ ਮੈਂ ਤੁਹਾਨੂੰ ਪਹਿਲਾਂ ਵੀ ਸਮਝਾਤਾ, ਹੁਣ ਫਿਰ ਸਮਝਾ ਰਿਹਾ ਕਿ ਜਿਹੜਾ ਤੁਹਾਡਾ ਤਿੰਨ ਵਜੇ ਤੁਹਾਡਾ ਨਤੀਜਾ ਘੋਸ਼ਿਤ ਕੀਤਾ ਜਾਊਗਾ, ਠੀਕ ਹੈ ਜੀ। ਜੇ ਤੁਹਾਡਾ ਪਹਿਲਾਂ ਟੈਂਥ ਦਾ ਰਿਜ਼ਲਟ ਲਿਆ ਦਿੱਤਾ ਜਾਂਦਾ ਤਾਂ ਇੱਕ ਜਾਂ ਦੋ ਦਿਨਾਂ ਦੇ ਫਰਕ ਦੇ ਨਾਲ ਤੁਹਾਡਾ ਪਲੱਸ ਟੂ ਦਾ ਰਿਜ਼ਲਟ ਆਊਗਾ, ਠੀਕ ਹੈ ਜੀ। ਅਗਰ ਕੱਲ੍ਹ ਪਲੱਸ ਟੂ ਦਾ ਆਉਂਦਾ ਹੈ ਤਾਂ ਉਸੇ ਤਰ੍ਹਾਂ ਸੇਮ ਕਿ ਤੁਸੀਂ ਤੁਹਾਨੂੰ ਜਿਹੜਾ ਟੈਂਥ ਦਾ ਰਿਜ਼ਲਟ ਹੈ ਉਹ ਇੱਕ ਜਾਂ ਦੋ ਦਿਨਾਂ ਦੇ ਫਰਕ ਦੇ ਨਾਲ ਘੋਸ਼ਿਤ ਕੀਤਾ ਜਾਊਗਾ। ਔਰ ਸਭ ਤੋਂ ਪਹਿਲਾਂ ਜਿਹੜਾ ਇੱਕ ਦਿਨ ਪਹਿਲਾਂ ਜਿਹੜੀਆਂ ਤੁਹਾਨੂੰ ਵੀ ਪਤਾ ਪਿਛਲੇ ਸਮੇਂ ਦੌਰਾਨ ਪਿਛਲੇ ਰਿਜ਼ਲਟਾਂ ਨੂੰ ਤੁਸੀਂ ਦੇਖਿਆ ਹੋਵੇਗਾ, ਉਹਨਾਂ ਦੇ ਵਿੱਚ ਵੀ ਐਵੇਂ ਕੀਤਾ ਜਾਂਦਾ ਹੈ ਕਿ ਪਹਿਲਾਂ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਜਿਹੜੀਆਂ ਉਹ ਅਨਾਉਂਸ ਕੀਤੀਆਂ ਜਾਂਦੀਆਂ, ਤਾਂ ਉਸ ਤੋਂ ਬਾਅਦ ਜਿਹੜਾ ਹੈ ਨੈਕਸਟ ਦਿਨ ਨੈਕਸਟ ਦਿਨ ਤੁਸੀਂ ਸਵੇਰ ਸਵੇਰ ਅੱਠ ਵਜੇ ਜਾਂ ਨੌ ਵਜੇ ਤੱਕ ਜਿਹੜਾ ਹੈ ਤੁਸੀਂ ਆਪਦਾ ਰਿਜ਼ਲਟ ਦੇਖ ਸਕਦੇ ਹੋ। ਜਿਹੜੀ ਸਾਈਟ ਹੈ P S E B dot A C dot in ਦੇ ਉੱਪਰ ਤੁਸੀਂ ਜਾ ਕੇ ਆਪਦਾ ਨਤੀਜਾ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਜਿਨ੍ਹਾਂ ਦਾ ਕੱਲ੍ਹ ਉਮੀਦ ਕਰਦੇ ਹਾਂ ਸਾਰਾ ਜਿਹੜਾ ਪੰਜਾਬ ਦਾ ਰਿਜ਼ਲਟ ਹੈ ਉਹ ਵਧੀਆ ਆਏ।
C B S E board ਦਾ ਰਿਜ਼ਲਟ ਅੱਜ ਆ ਚੁੱਕਿਆ, ਸੋ ਜਿਨ੍ਹਾਂ ਨੇ ਨਹੀਂ ਦੇਖਿਆ ਉਹ ਦੇਖ ਲਓ, ਠੀਕ ਹੈ ਜੀ। ਉਹ ਜੇ ਕੋਈ ਉਹਨਾਂ ਵਿੱਚੋਂ ਕੋਈ ਇਸ ਵੀਡੀਓ ਨੂੰ ਸੁਣ ਰਿਹਾ, ਕੋਈ P S C B S E ਦਾ ਵਿਦਿਆਰਥੀ ਹੈ, ਤਾਂ ਉਹਨਾਂ ਦਾ ਨਤੀਜਾ ਅੱਜ ਆ ਆ ਚੁੱਕਿਆ। ਔਰ P S E B Punjab school ਸਿੱਖਿਆ ਬੋਰਡ ਐਜੂਕੇਸ਼ਨ ਬੋਰਡ ਜਿਹੜਾ ਮੋਹਾਲੀ ਦੇ ਵਿੱਚ ਹੈ, ਐਸ ਐਸ ਏ ਨਗਰ ਦੇ ਵਿੱਚ, ਉਹ ਨਤੀਜਾ ਜਿਹੜਾ ਬੋਰਡ ਹੈ ਪੰਜਾਬ ਦਾ ਬੋਰਡ, ਉਹ ਨਤੀਜਾ ਕੱਲ੍ਹ ਤਰੀਕ ਚੌਦਾਂ ਮਈ ਚੌਦਾਂ ਮਈ ਚੌਦਾਂ ਮਈ ਨੂੰ ਜਿਹੜਾ ਇਹ ਰਿਜ਼ਲਟ ਹੈ ਤਿੰਨ ਪੀ ਐਮ ਇਹ ਜਿਹੜਾ ਘੋਸ਼ਿਤ ਕੀਤਾ ਜਾਊਗਾ। ਇਹ ਚਾਰ ਪੀ ਐਮ ਵੀ ਹੋ ਸਕਦਾ ਹੈ, ਥੋੜਾ ਬਹੁਤ ਕਈ ਵਾਰੀ ਟੈਕਨੀਕਲ ਇਸ਼ੂ ਵੀ ਹੋ ਜਾਂਦਾ ਹੈ, ਕੁਝ ਘੰਟਿਆਂ ਦਾ ਫਰਕ ਵੀ ਕੋਈ ਵੱਧ ਵੀ ਹੋ ਸਕਦਾ, ਕੋਈ ਘੱਟ ਵੀ ਹੋ ਸਕਦਾ। ਸੋ ਜਿਹੜਾ ਤੁਹਾਡਾ, ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਨਤੀਜਾ ਤੁਹਾਡਾ ਬਣ ਕੇ ਤਿਆਰ ਹੈ, ਸਭ ਕੁਝ ਤਿਆਰ ਹੈ। ਸਿਰਫ ਨਤੀਜਾ ਉਸ ਸਮੇਂ ਦੌਰਾਨ ਤਾਂ ਨਹੀਂ ਕੀਤਾ ਗਿਆ ਕਿਉਂਕਿ ਭਾਰਤ ਔਰ ਪਾਕਿਸਤਾਨ ਦੇ ਵਿੱਚ ਇਹ ਤਣਾਅਪੂਰਵਕ ਜਿਹੜਾ ਮਾਹੌਲ ਚੱਲ ਰਿਹਾ ਸੀਗਾ, ਉਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਬੋਰਡ ਨੇ ਇਹ ਚੀਜ਼ ਅਨਾਉਂਸ ਕੀਤੀ ਹੈ ਕਿ ਹੁਣ ਜਿਹੜਾ ਨਤੀਜਾ ਹੈ ਉਹ ਤੁਹਾਡਾ ਚੌਦਾਂ ਮਈ ਨੂੰ ਤਿੰਨ ਵਜੇ ਜਿਹੜਾ ਹੈ ਨਤੀਜਾ ਘੋਸ਼ਿਤ ਕੀਤਾ ਜਾਊਗਾ। ਇਹ ਸਾਡੇ ਬਹੁਤ ਜ਼ਿਆਦਾ ਜਿਹੜੇ ਸੋਰਸ ਜਿਹੜੇ ਸਾਡੇ ਨੇ, ਕਿਉਂਕਿ ਸਾਡੇ ਜਾਂ ਵੀਡੀਓ ਐਜੂਕੇਸ਼ਨ ਦੇ ਨਾਲ ਰਿਲੇਟਡ ਹੁੰਦੀਆਂ, ਜਿਹੜੀ ਇੱਕ ਇਨਫੋਰਮੇਸ਼ਨ ਵੀਡੀਓ ਹੁੰਦੀਆਂ ਨੇ, ਤਾਂ ਸਾਨੂੰ ਜੋ ਜੋ ਸੋਰਸ ਸਾਡੇ ਕੋਈ ਵੀ ਇਨਫੋਰਮੇਸ਼ਨ ਦਿੰਦੇ ਰਹਿੰਦੇ ਤਾਂ ਉਹਦੀ ਅਸੀਂ ਜਿਹੜੀ ਵੀਡੀਓ ਬਣਾ ਕੇ ਤੁਹਾਨੂੰ ਚੈਨਲ ਦੇ ਉੱਪਰ ਦਿੰਦੇ ਰਹਿੰਦੇ ਹਾਂ। ਸੋ ਇਹ ਵੀਡੀਓ ਤੁਹਾਡੇ ਲਈ ਉਮੀਦ ਕਰਦੇ ਹਾਂ ਕਿ ਵਧੀਆ ਰਹੂਗੀ, ਮਹੱਤਵਪੂਰਨ ਰਹੇਗੀ ਔਰ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਪਿਆਰ ਦਿਓਗੇ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇਗਾ। ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਤੁਹਾਨੂੰ ਅੱਗੇ ਵੀ ਜੇ ਤੁਹਾਨੂੰ ਤੁਹਾਡੀ ਕੋਈ ਸਟਰੀਮ ਬਣੂਗੀ ਟੈਂਥ ਔਰ ਪਲੱਸ ਟੂ ਤੋਂ ਬਾਅਦ, ਤੁਸੀਂ ਜਿਹੜਾ ਹੈ ਉਸ ਚੀਜ਼ ਨੂੰ ਜਾਣਨ ਦੇ ਲਈ ਸਾਡੇ ਨੰਬਰ ਦੇ ਉੱਪਰ ਪੁੱਛ ਵੀ ਸਕਦੇ ਹੋ ਕਿ ਤੁਸੀਂ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਕਿ ਟੈਂਥ ਤੋਂ ਬਾਅਦ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਕਿਉਂਕਿ ਟੈਕਨੀਕਲ ਲਾਈਨ ਦੇ ਵਿੱਚ ਤੁਸੀਂ ਜਾ ਸਕਦੇ ਹੋ। ਪਲੱਸ ਟੂ ਤੋਂ ਬਾਅਦ ਅਗਰ ਕਿਸੇ ਨੇ ਪਲੱਸ ਟੂ ਕਰ ਲਈ ਕੰਪਲੀਟ, ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ, ਤਾਂ ਉਸ ਰਿਲੇਟਡ ਵੀ ਤੁਸੀਂ ਸਾਡੇ ਕੋਲ ਇਨਕੁਆਇਰੀ ਜਿਹੜੀ ਹੈ ਲੈ ਸਕਦੇ ਹੋ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਇੱਕ ਵਾਰ ਫਿਰ ਤੋਂ ਮੈਂ ਦੁਹਰਾ ਰਿਹਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੋ ਤੁਹਾਡਾ ਕੰਮ ਹੈ, ਸਾਡਾ ਕੰਮ ਹੈ ਤੁਹਾਡੇ ਤੱਕ ਇਨਫੋਰਮੇਸ਼ਨ ਲੈ ਕੇ ਆਉਣਾ, ਵੈਲਿਡ ਇਨਫੋਰਮੇਸ਼ਨ ਲੈ ਕੇ ਆਉਣਾ, ਜੋ ਕਿ ਤੁਹਾਨੂੰ ਹੋਰ ਕਿਸੇ ਚੈਨਲ ਤੋਂ ਨਹੀਂ ਮਿਲੂਗੀ, ਇਸ ਚੈਨਲ ਦੇ ਉੱਪਰ ਮਿਲੂਗੀ। ਹਰ ਇੱਕ ਚੀਜ਼ ਦਾ ਮਕਸਦ ਹੁੰਦਾ, ਹਰ ਇੱਕ ਚੀਜ਼ ਦਾ ਸਮਾਂ ਹੁੰਦਾ, ਉਹ ਸਮਾਂ ਤੁਹਾਡੇ ਲਈ ਬਹੁਤ ਜ਼ਿਆਦਾ ਕੀਮਤੀ ਹੈ। ਸੋ ਇਸ ਸਮੇਂ ਨੂੰ ਜਿਹੜਾ ਹੈ ਬਚਾ ਕੇ ਰੱਖੋ, ਇਸ ਸਮੇਂ ਨੂੰ ਕਦਰ ਕਰੋ, ਕਿਉਂਕਿ ਸਿਆਣਿਆਂ ਨੇ ਵੀ ਸੱਚ ਕਿਹਾ, ਜਿਹੜਾ ਸਮੇਂ ਨੂੰ ਨਸ਼ਟ ਕਰਦਾ ਸਮਾਂ ਉਸ ਨੂੰ ਨਸ਼ਟ ਕਰ ਦਿੰਦਾ ਹੈ। ਸੋ ਤੁਹਾਡਾ ਇਹ ਸਮਾਂ ਬਹੁਤ ਕਰੂਸ਼ੀਅਲ ਸਮਾਂ ਹੈ, ਠੀਕ ਹੈ। ਤਾਂ ਤੁਸੀਂ ਇਸ ਨੂੰ ਉਮੀਦ ਹੈ ਕਿ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਨੂੰ ਮਾਣੋਗੇ ਔਰ ਇਸ ਚੀਜ਼ ਦਾ ਲਾਭ ਉਠਾਓਗੇ, ਤਾਂ ਕਿ ਤੁਸੀਂ ਅੱਗੇ ਜਾ ਕੇ ਬੜੇ ਤਕੜੇ ਅਹੁਦਿਆਂ ਦੇ ਉੱਪਰ ਜਾ ਕੇ ਜਿਹੜਾ ਹੈ ਅਫਸਰ ਬਣੋਗੇ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।